ਜਦੋਂ ਰਸ਼ੀਆ ਤੇ ਯੂਕਰੇਨ ਦੀ ਜੰਗ ਸ਼ੁਰੂ ਹੋਈ ਆ, ਉਦੋਂ ਹੀ ਯੂਰਪ ਤੇ ਅਮਰੀਕਾ ਨੇ ਰਲ ਕੇ ਰਸ਼ੀਆ ਦੇ ਉੱਤੇ ਪਾਬੰਦੀਆਂ ਲਾਉਣੀਆਂ ਸ਼ੁਰੂ ਕਰਤੀਆਂ ਤਾਂ ਕਿ ਉਹਨੂੰ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਜਾਵੇ ਤੇ ਜੰਗ ਦੇ ਵਿੱਚ ਵਰਤਣ ਲਈ ਉਹਨੂੰ ਪੈਸਾ ਨਾ ਮਿਲ ਸਕੇ ਕਿਸੇ ਪਾਸਿਓਂ। ਇਸ ਦੇ ਚੱਲਦੇ ਹੀ ਅਮਰੀਕਾ ਨੇ ਰਸ਼ੀਆ ਦੇ ਕੋਲੋਂ ਤੇਲ ਲੈਣਾ ਵੀ ਬੰਦ ਕਰਤਾ। ਰਸ਼ੀਆ ਨੇ ਤੇਲ ਵੇਚਣਾ ਇੰਡੀਆ ਨੂੰ ਸ਼ੁਰੂ ਕੀਤਾ। ਇੰਡੀਆ ਉਸ ਤੋਂ ਪਹਿਲਾਂ ਸਿਰਫ ਤਿੰਨ ਪਰਸੈਂਟ ਤੇਲ ਰਸ਼ੀਆ ਤੋਂ ਲੈਂਦਾ ਸੀ ਤੇ ਬਾਕੀ ਸਾਰਾ ਤੇਲ ਲੈਂਦਾ ਸੀ ਅਰਬ ਦੇਸ਼ਾਂ ਤੋਂ, ਜਿਹੜਾ ਇਹਨਾਂ ਨੂੰ ਕਾਫੀ ਮਹਿੰਗਾ ਪੈਂਦਾ ਸੀ। ਜਦੋਂ ਯੂਰਪ ਤੇ ਅਮਰੀਕਾ ਨੇ ਤੇਲ ਲੈਣਾ ਬੰਦ ਕਰਤਾ ਤਾਂ ਰਸ਼ੀਆ ਨੇ ਸੱਠ ਤੋਂ ਸੱਤਰ ਪਰਸੈਂਟ ਡਿਸਕਾਊਂਟ ਤੇ ਤੇਲ ਆ ਜਿਹੜਾ ਉਹ ਇੰਡੀਆ ਨੂੰ ਦਿੱਤਾ ਤਾਂ ਕਿ ਉਹ ਆਰਥਿਕ ਤੌਰ ਤੇ ਕਮਜ਼ੋਰ ਨਾ ਹੋਵੇ ਤੇ ਜੰਗ ਦੇ ਵਿੱਚ ਉਹਨੂੰ ਜਿਹੜੇ ਪੈਸਿਆਂ ਦੀ ਲੋੜ ਆ ਉਹ ਪੈਸਾ ਵੀ ਉਹਨੂੰ ਮਿਲਦਾ ਰਹੇ। ਪਿੱਛੇ ਜੇ ਤੁਹਾਨੂੰ ਯਾਦ ਹੀ ਹੋਊਗਾ ਕਿ ਪੈਟਰੋਲ ਤੇ ਡੀਜ਼ਲ ਦੇ ਰੇਟ ਆ ਜਿਹੜੇ ਉਹ ਕਾਫੀ ਵੱਧ ਗਏ ਸੀ, ਪਰ ਉਸ ਤੋਂ ਬਾਅਦ 'ਚ ਜਦੋਂ ਇੰਡੀਆ ਨੇ ਰਸ਼ੀਆ ਤੋਂ ਤੇਲ ਲੈਣਾ ਸ਼ੁਰੂ ਕੀਤਾ ਤਾਂ ਇੱਕ ਤੋਂ ਦੋ ਰੁਪਈਏ ਰੇਟ ਆ ਜਿਹੜਾ ਉਹ ਥੱਲੇ ਆ ਗਿਆ ਸੀ। ਪਰ ਆਮ ਲੋਕਾਂ ਲਈ ਰੇਟ ਆ ਜਿਹੜਾ ਇਹਨਾਂ ਨੇ ਸੱਠ ਤੋਂ ਸੱਤਰ ਪਰਸੈਂਟ ਨਹੀਂ ਘਟਾਇਆ, ਸਿਰਫ ਇੱਕ ਪਰਸੈਂਟ ਦੋ ਪਰਸੈਂਟ ਘਟਾਇਆ। ਬਾਕੀ ਸਾਰਾ ਮੁਨਾਫਾ ਰਿਲਾਇੰਸ ਅੰਬਾਨੀ ਦੀ ਕੰਪਨੀ ਨੂੰ ਗਿਆ, ਜਿਹੜੀ ਕੰਪਨੀ ਕੋਲ ਠੇਕਾ ਵਾ ਕਰੂਡ ਆਇਲ ਨੂੰ ਪਿਉਰੀਫਾਈ ਕਰਕੇ ਇੰਡੀਆ ਦੇ ਵਿੱਚ ਸਪਲਾਈ ਕਰਨ ਦਾ। ਇਹ ਕੰਪਨੀ ਇੰਨਾ ਮੁਨਾਫਾ ਕਮਾ ਰਹੀ ਆ ਵੀ ਇਸ ਕੰਪਨੀ ਦੇ ਉੱਤੇ ਵਿੰਡਫਾਲ ਟੈਕਸ ਲਾਉਣਾ ਪਿਆ ਸਰਕਾਰ ਨੂੰ। ਵਿੰਡਫਾਲ ਟੈਕਸ ਕੀ ਹੁੰਦਾ ਤੇ ਇਹ ਕਦੋਂ ਲੱਗਦਾ? ਇਹ ਉਦੋਂ ਲੱਗਦਾ ਜਦੋਂ ਕਿਸੇ ਕੰਪਨੀ ਦੇ ਵਿੱਚ ਉਸ ਦੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਪ੍ਰੋਫਿਟ ਹੁੰਦਾ ਹੋਵੇ, ਬਹੁਤ ਜ਼ਿਆਦਾ ਪ੍ਰੋਫਿਟ ਹੁੰਦਾ ਹੋਵੇ। ਤੁਸੀਂ ਸਿੱਧੇ ਸਿੱਧੇ ਸ਼ਬਦਾਂ ਨਾਲ ਸਮਝੋ ਤੇ ਇਹ ਸਮਝੋ ਵੀ ਵਿੰਡਫਾਲ ਟੈਕਸ ਦੇ ਉੱਤੇ ਵੀ ਉਹਨਾਂ ਨੂੰ ਇੱਕ ਵਾਰੀ ਫੇਰ ਵਿੰਡਫਾਲ ਟੈਕਸ ਲਾਉਣਾ ਪਿਆ, ਡਬਲ ਟੈਕਸ ਇਹਨਾਂ ਨੂੰ ਲਾਉਣਾ ਪਿਆ, ਕਿਉਂਕਿ ਇਹ ਕੰਪਨੀ ਬਹੁਤ ਜ਼ਿਆਦਾ ਪ੍ਰੋਫਿਟ ਕਰ ਰਹੀ ਸੀਗੀ। ਤੇ ਹੁਣ ਅਗਲੀ ਗੱਲ, ਪਿੱਛੇ ਜੇ ਇੰਡੀਆ ਨੂੰ ਟਰੰਪ ਨੇ ਧਮਕੀ ਦਿੱਤੀ ਸੀ ਕਿ ਮੈਂ ਪੰਜਾਹ ਪਰਸੈਂਟ ਟੈਰਿਫ ਲਾਉਂਗਾ ਜੇਕਰ ਤੁਸੀਂ ਰਸ਼ੀਆ ਤੋਂ ਤੇਲ ਖਰੀਦਣਾ ਨਹੀਂ ਬੰਦ ਕਰਦੇ, ਤੇ ਉਹਨੇ ਕਹੇ ਮੁਤਾਬਕ ਪੰਜਾਹ ਪਰਸੈਂਟ ਟੈਰਿਫ ਲਾ ਵੀ ਦਿੱਤਾ। ਇਹ ਪੰਜਾਹ ਪਰਸੈਂਟ ਲੱਗਿਆ ਹੋਇਆ ਟੈਰਿਫ ਹੁਣ ਹਰ ਇੱਕ ਬੰਦੇ ਨੂੰ ਇਫੈਕਟ ਕਰ ਰਿਹਾ ਜੋ ਇੰਡੀਆ ਦੇ ਵਿੱਚ ਰਹਿੰਦਾ ਤੇ ਖਰੀਦਦਾਰੀ ਕਰਦਾ। ਤੁਸੀਂ ਦੇਖਿਆ ਹੋਣਾ ਕਿ ਕਈ ਚੀਜ਼ਾਂ ਦੇ ਰੇਟ ਆ ਜਿਹੜੇ ਉਹ ਵੱਧ ਗਏ ਆ ਤੇ ਨਾਲ ਦੀ ਨਾਲ ਅਨਇੰਪਲੋਇਮੈਂਟ ਵੀ ਇਹਦੇ ਨਾਲ ਵਧੂਗੀ, ਕਿਉਂਕਿ ਕਈ ਕੰਪਨੀਆਂ ਜਿਹੜੀਆਂ ਅਮਰੀਕਾ ਦੇ ਵਿੱਚ ਚੀਜ਼ ਸਪਲਾਈ ਕਰਦੀਆਂ ਸੀ, ਉੱਥੇ ਡਿਮਾਂਡ ਘਟਣ ਦੇ ਕਾਰਨ ਕੰਪਨੀਆਂ ਮੈਨ ਪਾਵਰ ਵੀ ਘਟਾ ਰਹੀਆਂ। ਤਾਂ ਇਸ ਗੱਲ ਤੋਂ ਇੱਕ ਗੱਲ ਸਮਝਣ ਵਾਲੀ ਆ ਕਿ ਜਦੋਂ ਘਾਟਾ ਪੈਂਦਾ ਤਾਂ ਸਾਰਾ ਦੇਸ਼ ਝੱਲਦਾ ਤੇ ਜਦੋਂ ਕੋਈ ਪ੍ਰੋਫਿਟ ਹੁੰਦਾ ਤਾਂ ਸਿਰਫ ਇੱਕ ਪਰਿਵਾਰ ਅੰਬਾਨੀ ਹੀ ਫਾਇਦਾ ਲੈ ਜਾਂਦਾ।